ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ ਬਾਘਾ ਜੋਹਲ, ਭਾਜਪਾ ਜ਼ਿਲ੍ਹਾ ਐਸ ਸੀ ਮੋਰਚਾ ਜਰਨਲ ਸੈਕਟਰੀ। ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਇੱਕ ਸੰਵਿਧਾਨ ਲਿਖਿਆ ਤੇ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਨੂੰ ਪੂਰਾ ਵਰਲਡ ਮੰਨਦਾ ਹੈ ਤੇ ਉਹਨਾਂ ਨੂੰ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਪੂਜਦਾ ਵੀ ਹੈ। ਪਰ ਸਾਡਾ ਇੱਕ ਭਾਰਤ ਦੇਸ਼ ਇਹੋ ਜਿਹਾ ਹੈ ਜਿੱਥੇ ਕਿ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਤੇ ਉਹਨਾਂ ਦੇ ਸਰੂਪਾਂ ਦੀ ਬੇਅਦਬੀ ਵੀ ਕੀਤੀ ਜਾਂਦੀ ਹੈ। ਜਿੱਥੇ ਇੱਕ ਪਿਛਲੇ ਦਿਨੀਂ ਪੰਨੂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਅਸੀਂ ਇਹਨਾਂ ਦੀਆਂ ਮੂਰਤੀਆਂ, ਸਰੂਪ 14 ਅਪ੍ਰੈਲ ਤੋਂ ਪਹਿਲਾਂ ਤੋੜਾਂਗੇ। ਪਰ ਉਸੇ ਹੀ ਸੰਵਿਧਾਨ ਤੇ ਇਹਨਾਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਹੱਕ ਵਿੱਚ ਕਿਸੇ ਵੀ ਪ੍ਰਧਾਨ ਨੇ ਕੋਈ ਵੀ ਬਿਆਨ ਨਹੀਂ ਦਿੱਤਾ, ਜੋ ਕਿ 14 ਅਪ੍ਰੈਲ ਦਿਨ ਆਉਣ ਵਾਲਾ ਹੈ, ਉਹਨਾਂ ਦਾ ਜਨਮ ਦਿਹਾੜਾ ਆਉਣ ਵਾਲਾ ਹੈ ਤੇ ਉਹ ਉਦੋਂ ਉਹਨਾਂ ਦੇ ਨਤਮਸਤਕ ਵੀ ਜਾ ਕੇ ਹੁੰਦੇ ਹੈ, ਉਹਨਾਂ ਦੇ ਹਾਰ ਵੀ ਪਾਉਂਦੇ ਹੈ, ਫੋਟੋਆਂ ਵੀ ਕਰਾਉਂਦੇ ਆ ਜਾ ਕੇ, ਪਰ ਉਹਨਾਂ ਵੱਲ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਜੋ ਪੰਨੂ, ਉਹਦਾ ਨਾਂ ਹੈਗਾ ਗੁਰਵੰਤ ਸਿੰਘ ਪੰਨੂ ਹੈ, ਪਰ ਉਸਨੇ ਘਟੀਆ ਜਿਹਾ ਬਿਆਨ ਦੇ ਕੇ ਸਾਡੇ ਜੋ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ। ਪਰ ਸਾਡਾ ਹੀ ਇੱਕ ਪੰਜਾਬ ਇਹੋ ਜਿਹਾ ਹੈ ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਉਹਨਾਂ ਦੇ ਸੰਵਿਧਾਨ ਦੇ ਲੋਕ ਬੇਅਦਬੀ ਕਰਦੇ ਹੈ, ਗਲਤ ਬੋਲਦੇ ਹੈ, ਪਰ ਬਾਕੀ ਕੰਟਰੀਆਂ ਦੇ ਵਿੱਚ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਨੂੰ ਤੇ ਉਹਨਾਂ ਨੂੰ ਪੂਜਦੇ ਹੈ। ਪਰ ਸਾਡਾ ਹੀ ਦੇਸ਼ ਇੱਕ ਇਹੋ ਜਿਹਾ ਹੈ ਜਿੱਥੇ ਕਿ ਇੱਥੇ ਤੱਕ ਜੋ ਯੂਪੀ ਦੀ ਮਾਇਆਵਤੀ ਸੁਪਰੀਮੋ ਰਹਿ ਚੁੱਕੀ ਹੈ, ਉਹਨਾਂ ਦਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੋ ਬੇਅਦਬੀ ਸਰੂਪ, ਪੰਨੂ ਦੇ ਖਿਲਾਫ ਕੋਈ ਵੀ ਬਿਆਨ ਨਹੀਂ ਆਇਆ। ਨਾ ਹੀ ਮਾਇਆਵਤੀ ਦਾ ਆਇਆ, ਨਾ ਹੀ ਚੰਦਰ ਸ਼ੇਖਰ ਆਜ਼ਾਦ ਜੀ ਦਾ ਬਿਆਨ ਆਇਆ ਕੋਈ ਕਿ ਪੰਜਾਬ ਦੇ ਵਿੱਚ ਆਹ ਕੁਛ ਹੋਇਆ ਹੈ। ਪਰ ਫਿਰ ਕਿਉਂ ਜਦੋਂ 14 ਅਪ੍ਰੈਲ ਆਉਂਦੀ ਹੈ, ਉਦੋਂ ਜੋ ਛੋਟੇ ਤੋਂ ਲੈ ਕੇ ਵੱਡਾ ਪ੍ਰਧਾਨ ਆ, ਚਾਹੇ ਕਿਸੇ ਵੀ ਪਾਰਟੀ ਨਾਲ ਹੈ ਜਾਂ ਕਿਸੇ ਨਾਲ, ਕਿਸੇ ਵੀ ਸੰਸਥਾ ਨਾਲ ਜੁੜਿਆ ਹੈ, ਫਿਰ 14 ਅਪ੍ਰੈਲ ਨੂੰ ਕਿਉਂ ਜਾ ਕੇ ਪੂਜਦੇ ਆ, ਕਿਉਂ ਜਾ ਕੇ ਨਤਮਸਤਕ ਹੁੰਦੇ ਆ, ਉਹਨਾਂ ਦੇ ਨਾਲ ਫੋਟੋਆਂ ਕਰਾਉਂਦੇ ਆ? ਜੇ ਉਹਨੇ ਸਾਡੇ ਲਈ, ਸਾਡੇ ਦੇਸ਼ ਲਈ ਇੰਨਾ ਕੁਛ ਕੀਤਾ ਆ, ਜਿੱਥੇ ਕਿ ਉਹਨਾਂ ਦਾ ਲਿਖੇ ਹੋਏ ਸੰਵਿਧਾਨ ਨੂੰ ਪੂਰਾ ਵਰਲਡ ਮੰਨਦਾ ਹੈ, ਕਿ ਸਾਡੇ ਜੋ ਪੰਜਾਬ ਦੇ, ਸਾਡੇ ਭਾਰਤ ਦੇਸ਼ ਦੇ ਲੋਕ ਉਹਨਾਂ ਨਾਲ ਫੋਟੋਆਂ ਕਰਾਉਣ ਤੱਕ ਹੀ ਸੀਮਿਤ ਹੈ, ਉਹਨਾਂ ਦੇ ਗਲ ਵਿੱਚ ਹਾਰ ਪਾਉਣ ਤੱਕ ਸੀਮਿਤ ਹੈ, ਜਾਂ ਕਿ ਉਹਨਾਂ ਦਾ ਜਨਮ ਦਿਹਾੜਾ ਮਨਾ ਲਿਆ, ਉਹ ਤੱਕ ਸੀਮਿਤ ਹੈ?
ਮੈਂ ਜਿੰਨੇ ਵੀ, ਚਾਹੇ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੈ, ਜੁੜੇ ਹੋਏ ਹੈ, ਚਾਹੇ ਸੰਸਥਾ ਨਾਲ ਜੁੜੇ ਹੋਏ ਹੈ, ਜੇਕਰ ਉਹਨੇ ਸਾਡੇ ਦੇਸ਼ ਲਈ ਇੰਨਾ ਕੁਛ ਕੀਤਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੀਤਾ ਹੈ, ਤੇ ਸਾਨੂੰ ਉਹਨਾਂ ਦੇ ਅਹਿਸਾਨ ਮੰਨਣਾ ਚਾਹੀਦਾ ਕਿ ਸਾਡੇ ਹੱਕਾਂ ਲਈ, ਇਕੱਲੇ ਐਸਸੀ ਜਾਂ ਆਪਣੇ ਐਸਸੀ ਸਮਾਜ ਲਈ ਜਾਂ ਹੋਰ ਬਾਕੀਆਂ ਵਾਸਤੇ ਨਹੀਂ, ਉਹਨੇ ਸਾਰੇ ਦੇਸ਼ ਲਈ ਕੀਤਾ ਹੈ, ਸਾਰੇ ਦੇਸ਼ ਲਈ ਸੰਵਿਧਾਨ ਲਿਖਿਆ ਹੈ। ਤੇ ਸਾਨੂੰ ਉਹਨਾਂ ਦੇ ਹੱਕ ਲਈ, ਉਹਨਾਂ ਲਈ ਲੜਨਾ ਪੈਣਾ। ਅਗਰ ਅਸੀਂ ਉਹਨਾਂ ਦੀ ਕੋਈ ਬੇਅਦਬੀ ਕਰਦਾ ਹੈ ਤੇ ਸਾਨੂੰ ਉਹਨਾਂ ਲਈ ਮਰਨਾ ਵੀ ਪੈਣਾ ਹੈ। ਇੱਥੇ ਤੱਕ ਸੀਮਤ ਨਹੀਂ ਰਹਿਣਾ ਪੈਣਾ ਕਿ ਜਨਮ ਦਿਨ ਮਨਾ ਲਿਆ, ਫੋਟੋਆਂ ਕਰਾ ਲਈਆਂ, ਇੱਥੇ ਤੱਕ ਨਹੀਂ। ਜੇਕਰ ਉਹ ਸਾਡੇ ਲਈ ਲੜੇ ਸੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਲਈ ਲੜੇ ਹੈ, ਸਾਡੇ ਲਈ ਸੰਵਿਧਾਨ ਲਿਖਿਆ ਹੈ, ਤੇ ਸਾਨੂੰ ਵੀ ਉਹਨਾਂ ਲਈ ਲੜਨਾ ਪੈਣਾ, ਉਹਨਾਂ ਦੇ ਪਹਿਰੇਦਾਰ ਬਣਨਾ ਪੈਣਾ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਇੱਕ ਗੁਰਵੰਤ ਪੰਨੂ ਵਰਗੇ ਉੱਠ ਕੇ ਬਿਆਨ ਦੇ ਦਿੱਤੇ ਹੈ, ਤੇ ਕੱਲ੍ਹ ਨੂੰ ਕੋਈ ਹੋਰ ਉੱਠ ਕੇ ਇਸ ਤਰ੍ਹਾਂ ਦੇ ਘਟੀਆ ਬਿਆਨ ਦੇਵੇਗਾ। ਪਹਿਲਾਂ ਉਹ ਸਾਡੇ ਲਈ ਸਾਡੇ ਪਹਿਰੇਦਾਰ ਬਣੇ ਸੀ, ਅੱਜ ਸਾਨੂੰ ਉਹਨਾਂ ਦੇ ਪਹਿਰੇਦਾਰ ਬਣਨਾ ਪੈਣਾ, ਉਹਨਾਂ ਦੀ ਸੋਚ ਤੇ ਚੱਲਣਾ ਪੈਣਾ। ਜੋ ਉਹਨੇ ਸਾਡੇ ਲਈ ਕੀਤਾ ਹੈ, ਉਹ ਅਸੀਂ ਭੁੱਲ ਨਹੀਂ ਸਕਦੇ। ਉਹਨਾਂ ਦਾ ਕੀਤਾ ਅਸੀਂ ਕਦੀ ਮੋੜ ਨਹੀਂ ਸਕਦੇ। ਡਾਕਟਰ ਭੀਮ ਰਾਓ ਜੀ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਨ੍ਹਾਂ ਲਈ ਸਾਡੇ ਲਈ, ਸਾਡੀ ਕੌਮ ਲਈ ਆਪਣੇ ਚਾਰ ਪੁੱਤ ਵਾਰੇ ਹੈ। ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਉਹਨਾਂ ਦਾ ਵਿਰੋਧ ਕਰਦੀ ਸੀ, ਪਰ ਅੱਜ ਉਹ ਹੀ ਕੁਝ ਚਰਨਜੀਤ ਚੰਨੀ, ਉਹਨੇ ਵੀ ਉਹਨਾਂ ਦੇ ਹੱਕ 'ਚ ਬਿਆਨ ਦਿੱਤੇ ਹੈ। ਪਰ ਕੁਝ ਇਹੋ ਜਿਹੇ ਲੋਕ ਹੈ ਜਿਨ੍ਹਾਂ ਨੇ ਉਹਨਾਂ ਦੇ ਹੱਕ 'ਚ ਬਿਆਨ ਦਿੱਤੇ, ਉਹਨਾਂ ਦੇ ਹੱਕ 'ਚ ਬੋਲੇ ਵੀ ਹੈ, ਲੜੇ ਵੀ ਹੈ। ਪਰ ਕੁਝ ਇਹੋ ਜਿਹੇ ਪ੍ਰਧਾਨ ਹੈ ਜੋ ਬਣੇ ਹੈ, ਆਪਣੇ ਆਪ ਨੂੰ ਪ੍ਰਧਾਨ ਕਹਾਉਂਦੇ ਹੈ, ਤੇ ਉਹਨਾਂ ਦਾ ਹਜੇ ਤੱਕ ਕੋਈ ਬਿਆਨ ਨਹੀਂ ਆਇਆ, ਉਹਨਾਂ ਦੇ ਹੱਕ ਵਿੱਚ ਕੋਈ ਬਿਆਨ ਨਹੀਂ ਆਇਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਹੱਕ ਵਿੱਚ ਕੋਈ ਵੀ ਬਿਆਨ ਨਹੀਂ ਆਇਆ। ਤੇ ਫਿਰ ਕਿਉਂ 14 ਅਪ੍ਰੈਲ ਨੂੰ ਤੁਸੀਂ ਹਾਰ ਲੈ ਕੇ ਉਹਨਾਂ ਦੇ ਸਰੂਪਾਂ ਦੇ ਉੱਪਰ ਪਾਉਂਦੇ ਹੋ, ਜਨਮ ਦਿਹਾੜੇ ਮਨਾਉਂਦੇ ਹੋ?
ਸਾਨੂੰ ਉਹਨਾਂ ਦੇ ਦਰਸਾਏ ਹੋਏ ਰਸਤਿਆਂ ਤੇ ਚੱਲਣਾ ਪੈਣਾ। ਜੇਕਰ ਅਸੀਂ ਆਪਣੀ ਕੌਮ ਦੇ ਹੱਕਾਂ ਲਈ ਲੜਦੇ ਹਾਂ, ਤੇ ਸਾਨੂੰ ਉਹਨਾਂ ਦੇ ਦਰਸਾਏ ਹੋਏ ਰਸਤਿਆਂ ਤੇ ਵੀ ਚੱਲਣਾ ਪੈਣਾ। ਮੈਂ ਫਿਰ ਤੋਂ ਕਹਿਣਾ, ਮਾਇਆਵਤੀ ਦਾ ਹਜੇ ਤੱਕ ਕੋਈ ਬਿਆਨ ਨਹੀਂ ਆਇਆ ਪੰਨੂ ਦੇ ਖਿਲਾਫ। ਚੰਦਰ ਸ਼ੇਖਰ ਆਜ਼ਾਦ, ਉਹਦਾ ਕੋਈ ਬਿਆਨ ਨਹੀਂ ਆਇਆ। ਜਦ ਨਾਮ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਆਪਾਂ ਨਾਮ ਲੈਂਦੇ ਆਂ, ਜੈ ਭੀਮ ਜੈ ਭਾਰਤ ਕਹਿੰਦੇ ਆਂ, ਤੇ ਸਾਨੂੰ ਉਹਨਾਂ ਦੇ ਨਾਲ, ਉਹਨਾਂ ਲਈ ਲੜਨਾ ਵੀ ਪੈਣਾ, ਉਹਨਾਂ ਲਈ ਖੜਨਾ ਵੀ ਪੈਣਾ। ਜੇ ਉਹਨੇ ਸਾਡੇ ਲਈ, ਸਾਡੀ ਕੌਮ ਲਈ ਆਪਣੇ ਚਾਰ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ, ਤੇ ਕੀ ਅਸੀਂ ਉਹਨਾਂ ਦੇ ਹੱਕ ਲਈ ਲੜ ਨਹੀਂ ਸਕਦੇ? ਕੀ ਸਿਰਫ ਅਸੀਂ ਆਪਣਾ ਨਾਮ ਚਮਕਾਉਣ ਲਈ ਪ੍ਰਧਾਨਗੀਆਂ ਲਈਆਂ ਹੋਈਆਂ? ਨਾਮ ਚਮਕਾਉਣ ਲਈ ਆਪਣਾ ਅਹੁਦਿਆਂ ਤੇ ਬੈਠੇ ਹੋਏ ਆ? ਜਦ ਉਹ ਇਕੱਲੇ ਨਿਕਲੇ ਸੀਗੇ, ਇਕੱਲੇ ਲੜੇ ਸੀਗੇ, ਸਕੂਲ ਤੋਂ ਲੈ ਕੇ ਐਂਡ ਤੱਕ ਕਿੰਨੇ ਲੋਕ ਉਹਨਾਂ ਨਾਲ ਜੁੜੇ ਸੀਗੇ। ਅਸੀਂ ਜੇ ਉਹਨਾਂ ਲਈ ਕੁਝ ਕਰ ਨਹੀਂ ਸਕਦੇ, ਉਹਨਾਂ ਲਈ ਖੜ ਤਾਂ ਸਕਦੇ ਹਾਂ। ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਪੈਣਾ। ਕੱਲਾ ਇਹ ਨਹੀਂ ਕਹਿ ਸਕਦੇ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਰ ਉਹ ਪਹਿਰਾ ਠੋਕ ਕੇ ਦਿੰਦੇ ਕਦੋਂ ਤੁਸੀਂ? ਜੇਕਰ ਪਹਿਰਾ ਠੋਕ ਕੇ ਦਵੋ ਤਾਂ ਇਸ ਤਰ੍ਹਾਂ ਦੇ ਪੰਨੂ ਵਰਗੇ ਲੋਕ ਬਾਬਾ ਸਾਹਿਬ ਬਾਰੇ ਗਲਤ ਬਿਆਨ ਨਾ ਦੇਣ, ਗਲਤ ਟਿੱਪਣੀਆਂ ਨਾ ਕਰਨ। ਪਹਿਲਾਂ ਤਾਂ ਅਸੀਂ ਮੰਨਦੇ ਸੀਗੇ ਕਿ ਯੂਪੀ ਬਿਹਾਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪਾਂ ਨਾਲ ਬੇਅਦਬੀ ਹੁੰਦੀ ਹੈ, ਪਰ ਹੁਣ ਉਸ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪਾਂ ਨਾਲ ਬੇਅਦਬੀ ਹੋ ਰਹੀ ਹੈ। ਕਿੱਥੇ ਆ ਉਹਦੇ ਪਹਿਰੇਦਾਰ ਜੋ ਉਹਨਾਂ ਦੇ ਹੱਕ ਲਈ ਸਿਰਫ ਜਨਮ ਦਿਨ ਤੇ ਬੋਲਦੇ ਆ? ਆਪਣੇ ਆਪਣੇ ਕਮੈਂਟ ਵਿਚਾਰ ਜ਼ਰੂਰ ਦਿਓ ਕਿ ਜੋ ਆਪਾਂ ਬੋਲੇ ਆ, ਕੀ ਸਹੀ ਬੋਲੇ ਆ।
ਹੈਲੋ।
ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਰਾਹੀਂ ਤੇ ਸਭ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਜੋ ਕਿ ਉਹਨਾਂ ਪ੍ਰਧਾਨਾਂ ਤੱਕ ਪਹੁੰਚ ਸਕੇ, ਜੋ ਕਿ ਆਪਣੀ ਡਿਊਟੀ ਪ੍ਰਧਾਨਗੀ ਲਈ ਅਹੁਦਿਆਂ ਤੇ ਬੈਠੇ ਹੈ। ਇਹ ਵੀਡੀਓ ਉਹਨਾਂ ਪ੍ਰਧਾਨਾਂ ਤੱਕ ਪਹੁੰਚਾਈ ਜਾਵੇ। ਮੈਂ ਤੁਹਾਡਾ ਵੀਰ ਬਾਘਾ ਜੋਹਲ, ਭਾਜਪਾ ਜ਼ਿਲ੍ਹਾ ਐਸ ਸੀ ਮੋਰਚਾ ਜਨਰਲ ਸੈਕਟਰੀ, ਫੇਰ ਆਵਾਂਗਾ। ਆਪਣੇ ਆਪਣੇ ਕਮੈਂਟ ਔਰ ਵਿਚਾਰ ਜ਼ਰੂਰ ਦਿਓ। ਜੈ ਭੀਮ, ਜੈ ਭਾਰਤ, ਨਮਸਕਾਰ।